ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਹੋ? ਅੱਜ ਇੱਕ ਨਵਾਂ ਸ਼ੌਂਕ ਕਰਾਉਣ ਜਾ ਰਹੇ ਆ ਤੁਹਾਨੂੰ। ਪਹੁੰਚ ਚੁੱਕੇ ਆ ਜਲੰਧਰ ਸ਼ਹਿਰ ਦੇ ਵਿੱਚ ਤੇ ਛੱਤ ਆ ਆਪਣੀ ਵੀਰ Pawan Abadpur ਦੀ ਤੇ ਆਪਣਾ ਉਸਤਾਦ ਸੁਖਦੇਵ ਰਾਜ ਗਰੁੱਪ ਕਹਿ ਲਓ ਕਿ ਉਸਤਾਦ ਜੱਗਾ ਕਿਲਾ ਰਾਏਪੁਰ ਗਰੁੱਪ ਕਹਿ ਲਓ, ਕਿਉਂਕਿ ਉਸਤਾਦ ਜੀ ਹੁਣਾਂ ਦੇ ਅੱਗੇ ਉਸਤਾਦ ਜਿਹੜੇ ਹੈਗੇ ਨੇ ਉਸਤਾਦ ਜੱਗਾ ਕਿਲਾ ਰਾਏਪੁਰ ਜੀ ਨੇ, ਔਰ ਉਹਨਾਂ ਦੀਆਂ ਜਿਹੜੀਆਂ ਖਿਡਾਰ ਤੇ ਜਿਹੜੇ ਇੱਥੇ ਕਬੂਤਰ ਉੱਡਦੇ ਨੇ ਤੇ ਉੱਡੇ ਵੀ ਨੇ। ਅੱਜ ਤੁਹਾਨੂੰ ਆਪਾਂ ਉਹ ਸ਼ੌਂਕ ਕਰਾਉਣ ਜਾ ਰਹੇ ਹਾਂ ਜਿਹਨੇ ਕਿ ਪੰਜਾਬ ਦੇ ਵਿੱਚ ਰਿਕਾਰਡ ਬਣਾਇਆ। ਇਸ ਸ਼ਹਿਰ ਦੇ ਵਿੱਚ ਕਹਿੰਦੇ ਨੇ ਕਿ ਦੁਸਰ ਉੱਡੀ, ਤਿਸਰ ਉੱਡੀ, ਚੌਸਰ ਉੱਡੀ ਜਾਂ 5 ਦਿਨ ਤੱਕ ਕਬੂਤਰ ਨਾਰਮਲ ਪਹਿਲਾਂ ਉੱਡੇ ਸੀ। ਇਸ ਸ਼ਹਿਰ ਦੇ ਵਿੱਚ ਜਿਹੜੇ ਕਬੂਤਰ ਹੈਗੇ ਨੇ ਅਕਤੂਬਰ ਮਹੀਨੇ 10 ਦਿਨ ਤੱਕ ਕਬੂਤਰੀ ਉੱਡੀ ਆ ਔਰ ਹਰ ਦਿਨ ਉਸਨੇ ਐਂਡ ਕੀਤਾ ਤੇ ਸ਼ਾਮ ਨੂੰ ਬੈਠੀ ਆ। ਔਰ ਅਜੇ ਤੱਕ ਬਾਜੀ ਹੋਰ ਵੀ ਲੰਬੀ ਚੱਲ ਸਕਦੀ ਸੀ, ਪਰ ਬਾਜੀ ਜਿਹੜੀ ਸੀਗੀ ਅੱਗੇ ਦੀਵਾਲੀ ਆਉਣ ਕਰਕੇ ਫਿਰ ਦੋ ਕਬੂਤਰਾਂ ਦੇ ਵਿੱਚ ਜਿਹੜੀ ਉਹ ਵੰਡ ਲਈ ਗਈ। 9 ਦਿਨ ਲਗਾਤਾਰ ਜਿਹੜੇ ਦੋ ਕਬੂਤਰ ਉੱਡੇ ਨੇ, ਕਿਹੜੇ ਕਿਹੜੇ ਭਰਾਵਾਂ ਦੇ ਉੱਡੇ ਤੇ ਕਿਵੇਂ ਉੱਡੇ ਨੇ, ਠੀਕ ਹੈ ਜੀ, ਔਰ ਕਿੰਨੇ ਟੋਟਲ ਉੱਡੇ ਸੀ, ਉਹ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਦਿੰਨੇ ਆ। ਉਸਤਾਦ ਜੀ ਹੁਣਾਂ ਕੋਲ ਪੁੱਛਾਂਗੇ ਜਾਂ ਆਪਣੇ ਪਵਨ ਵੀਰ ਜਿੰਨੇ ਵੀ ਭਰਾ ਇੱਥੇ ਸਾਂਭਦੇ ਸੀ, ਜਿਹੜੇ ਇੱਥੇ ਇਕੱਠ ਸੀ, ਕਿਉਂਕਿ ਸਾਂਭ ਸੰਭਾਲ ਹੀ ਵੱਡੀ ਚੀਜ਼ ਬਚਦੀ ਆ। ਕਬੂਤਰ ਨੂੰ ਰਿਕਵਰ ਕਰਨਾ, ਕਬੂਤਰ ਉਡਾਉਣਾ ਸੌਖਾ ਆ, ਉਸ ਨੂੰ ਰਿਕਵਰ ਕਰਨਾ ਔਖਾ ਬਾਈ, ਹਰ ਕੋਈ ਰਿਕਵਰ ਨਹੀਂ ਕਰ ਸਕਦਾ। ਜਿਹੜੀ ਰਿਕਵਰੀ ਆ ਉਹ ਕਬੂਤਰ ਵਾਸਤੇ ਜ਼ਰੂਰੀ ਆ, ਕਿਉਂਕਿ ਦੂਸਰੇ ਦਿਨ ਸਵੇਰੇ ਦੁਬਾਰਾ ਉੱਡਣਾ, ਸਾਰਾ ਦਿਨ ਉੱਡ ਕੇ ਸ਼ਾਮ ਨੂੰ ਬੈਠਣਾ, ਉਹਦੀ ਐਨਰਜੀ ਪੂਰੀ ਕਰਨੀ, ਇਹ ਬਹੁਤ ਵੱਡੀ ਚੀਜ਼ ਹੈਗੀ ਆ। ਤੇ ਬਾਕੀ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ ਸਾਰੇ ਕਬੂਤਰਾਂ ਦਾ, ਔਰ ਜਿਹੜੀ ਕਬੂਤਰੀ ਉੱਡੀ ਆ ਤੁਹਾਨੂੰ ਉਹ ਵੀ ਦਿਖਾਉਂਦੇ ਆ ਕਿਹੜੀ ਕਬੂਤਰੀ ਆ, ਤੇ ਗੱਲਬਾਤ ਕਰਦੇ ਆ ਉਸਤਾਦ ਜੀ ਹੁਣਾਂ ਨਾਲ, ਜਿੰਨੇ ਵੀ ਭਰਾ ਇੱਥੇ ਬੈਠੇ ਆ ਸਾਰਿਆਂ ਨਾਲ ਤੁਹਾਨੂੰ ਮਿਲਾਉਂਦੇ ਆ ਜੀ। ਉਸਤਾਦ ਜੀ ਕੀ ਹਾਲ ਚਾਲ ਆ ਜੀ?
ਬਸ ਠੀਕ ਹੈ ਸਾਹਿਬ, ਸਤਿ ਸ੍ਰੀ ਅਕਾਲ ਜੀ।
ਤੇ ਜਿੰਨੇ ਵੀ ਭਰਾ ਇੱਥੇ ਬੈਠੇ ਨੇ, ਪਵਨ ਵੀਰ ਆਪਣਾ, ਸੰਨੀ ਬਾਈ,
ਹਾਂਜੀ,
ਉਸਤਾਦ ਸੁਖਦੇਵ ਰਾਜ, ਵਿੱਕੀ ਭਾਜੀ, ਵੀਰੂ ਬਾਈ,
ਵੀਰੂ,
ਸਾਹਿਲ।
ਸਾਹਿਲ ਤੇ ਬਾਈ ਹੁਣੀ ਪਿੱਛੇ।
ਬਿੰਦੂ ਰਾਮਾ ਮੰਡੀ ਤੋਂ।
ਠੀਕ ਆ ਜੀ, ਭਾਜੀ ਹੁਣਾਂ ਨੇ ਟੂਰਨਾਮੈਂਟ ਉਹ ਕਰਵਾਇਆ ਸੀ।
ਇਹਨਾਂ ਨੇ ਕਰਾਇਆ ਸੀ ਉਹ ਟੂਰਨਾਮੈਂਟ।
ਠੀਕ ਆ। ਤੇ ਉਸਤਾਦ ਜੀ ਇਹ ਜਿਹੜੀ ਕਬੂਤਰੀ ਆਪਣੀ ਉੱਡੀ ਆ,
ਹਾਂਜੀ,
ਇਹ ਕਿਹੜੇ ਕਬੂਤਰਾਂ ਚੋਂ ਸੀ ਤੇ ਕਿੰਨੇ ਦਿਨ ਉੱਡੀ ਆ, ਆਪਣੀ ਜ਼ਬਾਨੀ ਥੋੜਾ ਜਿਹਾ ਇਹਦੇ ਵਿਸਤਾਰ ਪੂਰਵਕ ਦੱਸਿਓ ਜੀ।
ਇਹ ਜੀ ਸਾਡੀ ਕਬੂਤਰੀ 9 ਦਿਨ ਲਗਾਤਾਰ ਉੱਡੀ ਏ ਤੇ 10ਵੇਂ ਦਿਨ ਦੀਵਾਲੀ ਸੀ, ਉਹਦਾ ਕਰਕੇ ਦੋ ਕਬੂਤਰਾਂ 'ਚ ਮਤਲਬ ਕਿ ਸਾਂਝੀ ਕਰ ਲਈ ਅਸੀਂ ਸਹਿਮਤੀ ਨਾਲ।
ਹਾਂਜੀ। ਦੂਸਰਾ ਬੰਦਾ ਕੌਣ ਸੀ ਜੀ?
ਦੂਸਰਾ ਬੰਦਾ ਜੀ ਬਿੰਦਰੀ ਸੀ, ਬਿੰਦਰੀ ਆਪਣਾ ਭਰਾ ਹੀ ਹੈ ਜੀ,
ਆਹ ਆਪਣੇ ਬਿੰਦਰੀ ਆ ਭਰਾ ਜੀ ਆਪਣਾ, ਉਹਦੇ ਖੁਰਲੇ ਕਿੰਗਰੇ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਖੁਰਲੇ ਕਿੰਗਰੇ ਤੋਂ। ਉਹਨਾਂ ਨਾਲ ਆਪਣੀ ਸਾਂਝ ਹੋ ਗਈ ਸੀ, ਇਸ ਕਰਕੇ ਆਪਾਂ ਫਿਰ ਦੀਵਾਲੀ ਕਰਕੇ ਅੱਗੋਂ ਨਹੀਂ ਲਾਈ ਬਾਜੀ।
10ਵੇਂ ਦਿਨ ਦੀਵਾਲੀ ਆ ਗਈ ਨਾ, ਫਿਰ ਤਾਂ ਨਹੀਂ ਲਾਏ, 9ਵੇਂ ਦਿਨ ਟਾਈਮ ਪੂਰਾ ਕਰ ਗਏ ਸੀ।
ਠੀਕ ਹੈ ਜੀ।
ਤੇ
ਇਹਦੇ ਵਿੱਚ ਕੀ ਇਨਾਮ ਸੀ ਇਸ ਮੈਚ ਦੇ ਵਿੱਚ?
ਬੋਲੋ।
ਫਰਿੱਜ ਸੀ ਫਸਟ ਨਾਮ।
ਫਸਟ ਇਨਾਮ ਫਰਿੱਜ ਸੀ।
ਹਾਂਜੀ।
ਕਿੰਨੇ ਖੁੱਡੇ ਟੋਟਲ ਉੱਡੇ ਸੀ?
18 16 ਕਬੂਤਰ ਡਾਏ, 36 ਕਬੂਤਰ ਉੱਡੇ, 35 ਕਬੂਤਰ ਉੱਡੇ ਟੋਟਲ।
18 ਉੱਡੇ। ਹਾਂਜੀ, 35 ਉੱਡੇ ਸੀ ਟੋਟਲ।
ਹਾਂਜੀ
ਠੀਕ ਆ, 35 ਕਬੂਤਰ ਜਿਹੜੇ ਉਹ ਟੋਟਲ ਉੱਡੇ ਸੀ।
ਹਾਂਜੀ।
ਤੇ ਐਂਟਰੀ ਕਿੰਨੀ ਸੀ ਜੀ ਇਹਦੀ?
ਐਂਟਰੀ 1000 ਰੁਪਈਆ।
1000 ਰੁਪਏ ਦੀ ਐਂਟਰੀ ਸੀ।
ਹਾਂਜੀ
ਸਹੀ ਆ, ਵਧੀਆ ਉਡਾਰ ਆਈ, ਕਹਿਣ ਦਾ ਮਤਲਬ ਇਹ ਕਬੂਤਰੀ ਦੀ।
ਹਾਂਜੀ, ਫੜੀ ਸਾਹਿਬ।
ਫੜਿਓ ਬਾਈ ਜੀ ਕਬੂਤਰੀ ਵੀ ਤੁਹਾਨੂੰ ਦਿਖਾਉਂਦੇ ਆ ਤੇ ਕਬੂਤਰਾਂ ਦਾ ਬਾਕੀਆਂ ਦਾ ਵੀ ਸ਼ੌਂਕ ਕਰਾਉਂਦੇ ਆ।
ਇਹਦੀ ਕਬੂਤਰੀ ਦੀ
ਇਹ ਜਿਹੜਾ ਦੂਸਰਾ ਕਬੂਤਰ ਫੜਿਆ ਹੋਇਆ ਨਾਲ ਇਹ ਛੱਡਿਆ ਸੀ, ਤੇ ਇਹ ਕਿੰਨੇ ਦਿਨ ਉੱਡਿਆ ਜੀ?
ਹਾਂਜੀ, ਇਹ ਦੋਨੇ ਛੱਡੇ ਸੀ ਪਹਿਲੇ ਦਿਨ ਤੇ। ਇਹ ਦੂਸਰੇ ਦਿਨ ਕਬੂਤਰ ਰਾਤ ਰਹਿ ਗਿਆ ਸੀ।
ਦੂਸਰੇ ਦਿਨ ਰਾਤ ਰਹਿ ਗਿਆ ਸੀ, ਬੈਠਾ ਨਹੀਂ।
ਹਾਂਜੀ। ਨਹੀਂ, ਬੈਠਾ ਨਹੀਂ,
ਠੀਕ ਆ, ਠੀਕ ਆ।
10 ਵਜੇ ਤੱਕ ਸਾਹਮਣੇ ਰਿਹਾ ਦੌੜਦਾ ਰਿਹਾ।
ਉਹ ਸਾਹਮਣੇ ਰਿਹਾ 9 9:30 ਵਜੇ ਤੱਕ ਸਾਹਮਣੇ ਉੱਡਦਾ ਰਿਹਾ।
ਤੇ ਫਿਰ ਦੂਸਰੇ ਦਿਨ ਕਿੰਨੇ ਵਜੇ ਬੈਠਾ?
ਇਹ ਤੀਸਰੇ ਦਿਨ ਆਇਆ ਸਵੇਰੇ 8 ਵਜੇ।
ਅੱਛਾ, ਦੂਜੇ ਦਿਨ ਲੱਭਾ ਨਹੀਂ।
ਨਹੀਂ, ਦੂਸਰੇ ਦਿਨ ਤਾਂ ਰਾਤ ਰਹਿ ਗਿਆ ਨਾ ਉੱਡਦਾ
ਰਾਤ ਰਹਿ
ਰਾਤ ਰਹਿ ਗਿਆ ਸੀਗਾ ਜੀ।
ਹੀ।
ਗਿਆ ਸੀ ਉੱਡਦਾ ਹੀ।
ਅੱਛਾ, ਠੀਕ ਆ,
ਦੂਸਰਾ ਉੱਡਿਆ ਸੀ ਇਹ, ਤੀਸਰੇ ਦਿਨ ਮਤਲਬ ਕਿ ਆ ਗਿਆ ਸੀ, ਤੀਸਰਾ ਉੱਡਿਆ ਨਹੀਂ, ਰਾਤ ਰਹਿ ਗਿਆ ਦੂਸਰੇ ਦਿਨ।
ਸਹੀ ਆ, ਸਹੀ ਆ।
ਹਾਂਜੀ, ਇਹਦੀ ਭੈਣ ਪਹਿਲਾਂ ਵੀ ਜਿੱਤੀ 5 ਦਿਨ ਲਗਾਤਾਰ।
ਫਿਰ ਇਦਾਂ ਆਬਜੈਕਸ਼ਨ ਤਾਂ ਨਹੀਂ ਹੁੰਦਾ ਜੀ ਤੁਹਾਡਾ ਕਬੂਤਰ ਦੂਸਰੇ ਦਿਨ ਜਦੋਂ ਉੱਡ ਕੇ ਆਇਆ, ਕਿੰਨੇ ਵਜੇ ਬੈਠਾ ਫਿਰ ਇਹ?
ਨਹੀਂ, ਉਹ ਤਾਂ ਆ ਕੇ ਬਹਿ ਗਏ ਸੀ, ਅੰਦਰ ਵਾੜ ਲਿਆ ਸੀ।
ਨਹੀਂ, ਇਹ ਬਾਹਰ ਹੋ ਗਿਆ ਸੀ ਨਾ, ਇਹ ਇਕੱਲੀ ਰਹਿ
ਓਲੇ ਦੇ ਟਾਈਮ ਹੀ ਆ ਕੇ
ਪਹਿਲੇ ਹੀ,
ਗਈ ਸੀ।
ਬਹਿ ਗਿਆ ਸੀ।
ਪਹਿਲੇ ਟਾਈਮ।
ਹਾਂ, ਪਹਿਲਾਂ ਹੀ ਆ ਕੇ ਬਹਿ ਗਏ, ਪਹਿਲਾਂ ਹੀ।
ਸਹੀ ਆ, ਸਹੀ ਆ, ਬਹੁਤ ਵਧੀਆ।
ਇਹਦੀ ਭੈਣ ਲਗਾਤਾਰ ਉੱਡੀ 5 ਦਿਨ, ਪਿਛਲਾ ਦੁਸਹਿਰਾ ਇਹਦੀ ਭੈਣ ਜਿੱਤੀ।
ਅੱਛਾ, ਪਿਛਲਾ ਦੁਸਹਿਰਾ ਜਿਹੜਾ ਇਹਦੀ ਭੈਣ ਨੇ ਜਿੱਤਿਆ।
ਹਾਂਜੀ, ਉਹ ਆਪਣੇ ਉਸਤਾਦ ਦੇ ਕੋਠੇ ਜਿੱਤੀ, ਸੁਖਦੇਵ ਰਾਏ ਦੇ।
ਸਹੀ ਆ, ਸਹੀ ਆ,
ਉਹਨੇ ਤੀਜਾ ਨੰਬਰ ਬਣਾਇਆ ਸੀ, ਇਹਦੀ ਭੈਣ ਸੀ ਸਕੀ।
ਬਹੁਤ ਵਧੀਆ।
ਆਹ ਕਬੂਤਰੀ ਉੱਡੀ ਜਿਹੜੀ 9 ਦਿਨ ਆਪਣੀ।
ਆਹ ਲਓ ਬਾਈ, ਆਹ ਆ ਉਹ ਕਬੂਤਰੀ ਜਿਹੜੀ 9 ਦਿਨ ਲਗਾਤਾਰ ਉੱਡੀ ਆ। ਚਿੱਟੀਆਂ ਅੱਖਾਂ ਦੀ ਕਬੂਤਰੀ ਆ, ਅੱਖਾਂ ਦੇ ਵਿੱਚ ਲਾਲ ਗਈ ਆ
ਰੰਗ ਵੀ ਦਿਖਾ ਦੇ, ਰੰਗ ਵੀ ਦਿਖਾ ਦੇ। ਆਹੀ ਰੰਗ ਲੱਗਾ ਸੀ, ਜਾਮਣੀ ਫੱਟਾ।
ਔਰ ਆਹ ਨੀਲੇ ਰੰਗ ਲੱਗੇ ਹੋਏ ਸੀ, ਇੱਕ ਸਾਈਡ ਸੀ ਹੈ ਜਾਮਨੀ ਫੱਟਾ।
ਹਾਂਜੀ, ਇੱਕੋ ਸਾਈਡ ਤੇ।
ਹਾਂਜੀ, ਜਾਮਣੀ ਫੱਟਾ। ਆ ਮੈਲੀ ਵੀ ਤਾਂ ਹੀ ਹੋਈ ਸੀ ਰੋਜ਼ ਸਾਂਭ ਸਾਂਭ ਕੇ।
ਸਹੀ ਆ, ਬਹੁਤ ਵਧੀਆ ਕਬੂਤਰੀ ਆ।
ਇਹ 9 ਦਿਨ ਹੀ ਕਬੂਤਰੀ ਉੱਡੀ ਆ, 9 ਦਿਨ ਹੀ ਲਾਸਟ ਬੈਠੀ ਆ।
ਇਹ ਘਰ ਦੀ ਪੱਠੀ ਆ ਜੀ।
ਹਾਂਜੀ, ਘਰ ਦੀ ਪੱਠੀ ਆ ਜੀ।
ਹਾਂਜੀ ਹਾਂਜੀ, ਘਰ ਦੀ।
ਸਹੀ ਆ, ਸਹੀ ਆ।
ਇਹਦਾ ਮਾਂ ਪਿਓ ਵੀ ਤੁਹਾਨੂੰ ਦਿਖਾ ਦਾਂਗੇ।
ਤੇ ਖਿਡਾਰ ਜਿਹੜੀ ਲੱਗਦੀ ਰਹੀ ਆ, ਕਿਹੜੀ ਲੱਗੀ ਆ ਖਿਡਾਰ ਇਹਨਾਂ ਤੇ?
ਖਿਡਾਰ ਆਪਣੇ ਉਸਤਾਦ ਜੀ ਦੀ ਆ, ਉੱਦਾਂ ਸਾਡੇ ਉਸਤਾਦ ਜੀ ਆਇਆ ਸੁਖਦੇਵ ਰਾਜ ਜੀ, ਇਹਨਾਂ ਦੇ ਗਾਂਹ ਉਸਤਾਦ ਜੀ ਆ ਜੱਗਾ ਬਾਈ ਕਿਲਾ ਰਾਏਪੁਰ।
ਹਾਂਜੀ, ਉਹਨਾਂ ਦੀ ਖਿਡਾਰ ਇਹਦੇ ਤੇ ਲੱਗੀ ਆ।
ਹਾਂਜੀ, ਉਹਨਾਂ ਦੀ ਸਾਂਭ ਤੇ ਉੱਡੀ ਹੈ ਜੀ।
ਠੀਕ ਆ, ਠੀਕ ਆ, ਬਹੁਤ ਵਧੀਆ ਬਾਈ।
ਹਾਂਜੀ,
ਤੇ ਬਾਈ ਇਹ ਰਾਤ ਨੂੰ ਫਿਰ ਜਾਗ ਕਿੰਨੀ ਕੁ ਦੇਰ ਤੱਕ ਜਾਗਦੇ ਰਹਿੰਦੇ ਸੀਗੇ ਇਹ?
ਸਾਰੀ ਰਾਤ ਹੀ ਭਾਜੀ, ਤਾਂ ਹੀ ਤਾਂ ਕਬੂਤਰ ਉੱਡੇ ਆ।
ਸਾਰੀ ਰਾਤ ਜਾਗਦੇ ਰਹਿੰਦੇ ਸੀ?
ਹਾਂਜੀ, ਆਪਾਂ ਚਾਰੇ ਜਣੇ ਹੁੰਦੇ ਸੀ, ਉਸਤਾਦ ਜੀ ਵੀ ਹੁੰਦੇ ਸੀ 12-1 ਵਜੇ ਤੱਕ, ਫਿਰ ਚੱਲ ਜਾਂਦੇ ਸੀਗੇ।
ਹਾਂ ਹਾਂ,
ਫਿਰ ਸੰਨੀ ਭਾਜੀ ਸੀ, ਆ ਮੁੰਡਾ ਸਾਹਿਲ ਆ ਤੇ ਆਪਣੇ ਪਵਨ ਭਾਜੀ ਤੇ ਮੈਂ, ਚਾਰ ਜਣੇ।
ਹੂੰ ਹੂੰ, ਸਹੀ ਆ, ਸਹੀ ਆ। ਤੇ ਪਵਨ ਭਾਜੀ ਕਿੱਦਾਂ ਫਿਰ ਰਿਹਾ, ਕਿਹੋ ਜਿਹਾ ਲੱਗਾ ਐਕਸਪੀਰੀਅੰਸ ਐਰਕਾਂ?
ਬਹੁਤ ਵਧੀਆ ਵਧੀਆ ਹੋ ਗਿਆ ਜੀ ਐਕਸਪੀਰੀਅੰਸ, ਕਿਉਂਕਿ ਆਪਾਂ ਦੂਸਰੇ ਤੇ ਘਰੜਾਏ ਹੋਏ ਸੀਗੇ ਜੀ।
ਸਹੀ ਆ।
ਤੇ ਜਿੱਦਾਂ ਜਿੱਦਾਂ ਮਤਲਬ ਵੀ ਕਬੂਤਰ ਸਾਨੂੰ ਤੁਰਦੇ ਰਹੇ, ਇਹਨਾਂ ਦੀ ਮਿਹਨਤ, ਇਹਨਾਂ ਨੇ ਜਿੱਦਾਂ ਜਿੱਦਾਂ ਵੀ ਸਾਂਭਣ ਦੀ ਕੋਸ਼ਿਸ਼, ਉਸਤਾਦ ਸਾਡਾ ਅੱਗੋਂ ਗਾਈਡ ਕਰਦਾ ਰਿਹਾ ਵੀ ਰਾਤ ਨੂੰ ਆਹ ਕਰ ਲਓ, ਆਹ ਕਰ ਦਿਓ, ਇੱਦਾਂ ਕਰ ਲਓ।
ਹੂੰ, ਸਿੱਖਣ ਦਾ ਤਜਰਬਾ ਵੀ ਪੂਰਾ ਮਿਲਿਆ ਨਾ, ਹੁਣ ਪੱਕਾ ਹੋ ਗਿਆ।
ਪੂਰਾ ਜੀ ਪੂਰਾ। ਇਹਨਾਂ ਨੇ ਉਹ ਚੀਜ਼ ਸਿਖਾਤੀ ਜਿਹੜੀ ਅੱਜ ਤੱਕ ਕਦੀ ਕੋਈ ਸਿਖਾ ਨਹੀਂ ਸਕਦਾ, ਕਿਉਂਕਿ ਜਿਹੜੀਆਂ ਚੀਜ਼ਾਂ ਲਕੋ ਕਰਦੇ ਲੋਕੀ, ਇਹਨਾਂ ਨੇ ਓਪਨ ਕੀਤਾ ਕੰਮ।
ਸਹੀ ਆ, ਬਿਲਕੁਲ ਬਿਲਕੁਲ ਜੀ,
ਬਾਕੀ ਸਾਡੇ ਉਸਤਾਦਾਂ ਦਾ ਵੀ ਬਹੁਤ ਆਸ਼ੀਰਵਾਦ ਸੀ ਵੱਡਿਆਂ ਦਾ, ਡਿੰਪੀ ਉਸਤਾਦ ਜੀ ਸੈਦਾ ਗੇਟ ਤੋਂ, ਸੰਨੀ ਭਾਈ ਦੇ ਫਾਦਰ ਸਾਹਿਬ।
ਸਹੀ ਆ ਜੀ, ਸਹੀ ਆ, ਸਹੀ ਆ, ਸਹੀ ਆ, ਸਹੀ ਆ।
ਹਾਂਜੀ
ਤੇ ਦੇਖੋ ਜੀ, ਜਦੋਂ ਆਪ ਹੱਥੀਂ ਕਰਦੇ ਆ ਨਾ, ਸਿੱਖਣ ਨੂੰ ਉਦੋਂ ਹੀ ਮਿਲਦਾ ਆ।
ਹਾਂਜੀ
ਉੱਦਾਂ ਤੇ ਆਪਾਂ ਕਹਿ ਦਿੰਦੇ ਆ ਬਹੁਤ ਜ਼ਿਆਦਾ ਭਈ ਇੱਦਾਂ ਆ ਜਾਂ ਇੱਦਾਂ ਆ, ਜਦੋਂ ਆਪ ਹੱਥੀਂ ਕਰੋ ਨਾ ਫੇਰ ਆਪਾਂ ਨੂੰ ਪਤਾ ਲੱਗਦਾ, ਫੇਰ ਬੰਦੇ ਨੂੰ ਪੱਕਾ ਹੋ ਜਾਂਦਾ, ਯਾਦ ਹੋ ਜਾਂਦਾ ਵੀ ਇਵੇਂ ਇਵੇਂ ਸਾਂਭੇ ਸੀਗੇ ਸੀ।
ਹਾਂਜੀ ਹਾਂਜੀ। ਬਾਕੀ ਪਿਛਲੇ ਸਾਲ ਵੀ 5 ਦਿਨ ਉੱਡੇ ਆਪਣੇ ਕਬੂਤਰ, ਫਸਟ ਨੰਬਰ ਵੀ ਆਪਣਾ ਸੀ, ਤੀਜਾ ਵੀ ਆਪਣਾ ਸੀ।
ਹਾਂਜੀ,
ਪਿਛਲਾ ਸਾਰਾ ਵੀ ਆਪਾਂ ਹੀ ਜਿੱਤੇ।
ਸਹੀ ਹੈ ਜੀ, ਬਹੁਤ ਵਧੀਆ ਬਾਈ।
ਹਾਂਜੀ,
ਇਹ PV08 group ਆ ਨਾ ਆਪਣਾ।
ਇਹ ਸਾਡਾ ਗਰੁੱਪ ਆ PV rate Jalandhar ਦਾ। ਹਾਂਜੀ, ਇਹ ਸਾਡੇ ਉਸਤਾਦ ਜੀ ਦਾ ਗਰੁੱਪ ਆ ਸੁਖਦੇਵ ਦਾ
PV08 Jalandhar ਗਰੁੱਪ। ਸਹੀ ਆ, ਸਹੀ ਆ। ਤੇ ਬਾਕੀ ਬਾਈ ਆਪਾਂ ਸ਼ੌਂਕ ਕਰਾਉਂਦੇ ਆ ਇਹਨਾਂ ਕਬੂਤਰਾਂ ਦਾ। ਇਹਦੇ ਮਾਂ ਪਿਓ ਵੀ ਇੱਥੇ ਹੀ ਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਵੀ ਦਿਖਾਉਂਦੇ ਆ ਜੀ ਤੁਹਾਨੂੰ।
ਇਹਦੇ ਮਾਂ
ਆਹ ਕੁਝ ਅੰਦਰ ਜਾਲਿਆਂ ਦੇ ਕਬੂਤਰ ਬਾਈ ਛੱਡੇ ਹੋਏ ਆ। ਇੱਕ ਸਾਈਡ ਕਬੂਤਰੀਆਂ ਆ ਤੇ ਇੱਕ ਸਾਈਡ ਸ਼ਾਇਦ ਕਬੂਤਰ ਆ।
ਚੱਲ ਇਹਨੂੰ ਵੀ ਅੰਦਰ ਛੱਡ ਦੇ। ਉਹਨਾਂ ਦੇ ਭਰਾ ਸਮਝ ਕੇ
ਇਹ ਉੱਡਣ ਵਾਲੇ ਆ ਸਾਰੇ ਇੱਧਰ ਆ ਜਿਹੜੇ, ਇਹ ਸਾਰੇ ਉੱਡਣ ਵਾਲੇ ਆ ਬਾਈ।
ਸਾਰੇ ਉੱਡਣ ਵਾਲੇ ਹੀ ਆ ਜੀ।
ਇੱਧਰ ਦੋ ਖੁੱਡੇ ਬਾਈ ਹੁਣਾਂ ਦੇ ਇੱਧਰ ਆ, ਔਰ ਖੁੱਡਿਆਂ ਦੀ ਟੌਰ ਵੀ ਪੂਰੀ ਆ, ਵਧੀਆ ਤਰੀਕੇ ਦੇ ਨਾਲ ਵੀਰ ਹੁਣਾਂ ਨੇ ਬਣਾਏ ਹੋਏ ਆ। ਤੇ ਇੱਧਰ ਵੀ ਬਾਈ ਆ ਖੁੱਡੇ ਹੀ ਆ ਬੈਕ ਸਾਈਡ ਤੇ। ਆ ਲਓ ਬਾਈ,
ਆਹ ਇਹਦਾ ਪਿਓ ਆ ਜੀ।
ਆਹ ਪਿਓ ਆ ਬਾਈ, ਚਿੱਟੀਆਂ ਅੱਖਾਂ ਦਾ, ਸੇਮ ਕਬੂਤਰੀ ਵਾਂਗੂ ਆ। ਆਹ ਦੇਖੋ ਬਾਈ, ਔਰ ਬਦਾਮੀ ਨੋਕ ਆ, ਦੇਖੋ ਬਹੁਤ ਹੀ ਵਧੀਆ। ਪਰ ਵੀ ਦੇਖੋ ਬਾਈ, ਚੌੜੇ ਪਰ ਪੂਰੇ।
ਜੇ ਲੇਰਾ ਮਿੱਟੋ ਲੱਗੇ ਬਿੱਠਿਆਂ ਪੁੱਠਾਂ ਨਾ ਬਰਸਾਤ ਕਰਕੇ।
ਹਾਂ, ਉਹ ਫਿਰ ਇਹਨਾਂ ਦਿਨਾਂ ਦੇ ਕਰਕੇ ਠੰਡਾਂ ਦੇ ਵਿੱਚ ਹੋ ਜਾਂਦੀਆਂ, ਲੱਗ ਜਾਂਦੀਆਂ ਪੈਰਾਂ ਨੂੰ ਥੋੜੀਆਂ ਬਹੁਤ।
ਇਹ ਜਿਹੜੀ ਪੱਠੀ ਇਹਦੀ ਸੇਮ ਇਹਦੇ ਤੇ ਹੀ ਗਈ ਹੈ।
ਸਹੀ ਆ।
ਇਹ ਆਪ ਵੀ ਬਹੁਤ ਉੜਿਆ ਵਾ, ਇਹ ਵੀ ਦੂਸਰ ਉੱਡਿਆ ਹੋਇਆ ਵਾ।
ਅੱਛਾ, ਇਹ ਵੀ ਦੁਸਰ ਉੱਡਿਆ ਹੋਇਆ।
ਹਾਂਜੀ
ਚੰਗੇ ਪਰ ਬਹੁਤ ਚੌੜੇ ਕਬੂਤਰ ਦੇ, ਬਾਕੀ ਤੇ ਹੈ ਹੀ ਹੈ ਆ। ਦੇਖੋ ਬਾਈ ਇੱਕ ਵਾਰ ਫੇਰ ਐਂਡ ਤੱਕ ਕਹਿੰਦੇ ਨਾ ਬਾਕੀ ਕੰਨੀਆਂ ਪਤਲੀਆਂ ਹੁੰਦੀਆਂ ਨੌਵੀਆਂ ਦਸਵੀਆਂ, ਉਹ ਵੀ ਮੋਟੀਆਂ ਆ, ਪੂਰੀਆਂ ਚੌੜੀਆਂ ਨੇ।
ਹਾਂਜੀ।
ਸਹੀ ਆ ਵੀਰੇ, ਬਹੁਤ ਵਧੀਆ ਜੀ।
ਆਹ ਮਾਂ ਵਾ, ਇਹ ਬਾਈ ਵਾਲੇ ਕਬੂਤਰਾਂ 'ਚ ਹੀ ਵੱਜਦੇ।
ਕਾਲਸਰੀ।
ਹਾਂਜੀ
ਅੱਛਾ, ਇਹ ਕਾਲਸਰੀ ਕਬੂਤਰੀ ਹੀ ਹੈ।
ਹਾਂਜੀ।
ਹਾਂਜੀ।
ਹਾਂਜੀ, ਇਹਦੀ ਪੱਠੀ ਇਹ ਆਪ ਵੀ ਉੱਡੀ ਬਾਜ਼ੀਆਂ 'ਚ।
ਇਹ
ਅੱਛਾ, ਇਹ
ਇਹ ਆਪ
ਭਾਈ ਦੇ ਘਰੋਂ ਹੀ ਬੱਚਾ ਆਇਆ ਸੀਗਾ, ਜੱਗੇ ਬਾਈ ਵਾਲੇ ਕਬੂਤਰਾਂ 'ਚੋਂ ਆਇਆ।
ਵੀ ਬਾਜ਼ੀਆਂ ਉੱਡੀ ਹੋਈ ਆ। ਠੀਕ ਆ, ਠੀਕ ਆ ਜੀ।
5 ਸਾਲ ਲਗਾਤਾਰ ਉੱਡੀ ਆ ਜੀ ਬਾਜ਼ੀਆਂ 'ਚ।
5 ਸਾਲ।
ਹਾਂਜੀ।
ਸਹੀ ਆ।
ਮੋਟਰਸਾਈਕਲ ਜੇਤੂ ਆ।
ਅੱਛਾ, ਇਹ ਕਬੂਤਰੀ ਵੀ ਮੋਟਰਸਾਈਕਲ ਜੇਤੂ ਆ ਬਾਈ, ਇਹਦੀ ਮਾਂ ਵੀ।
ਹਾਂਜੀ। ਹਿੱਸਾ ਇਹਦਾ ਵਿੱਚ।
ਹਾਂਜੀ।
ਜਦੋਂ ਘਰ ਦਾ ਟੂਰਨਾਮੈਂਟ ਹੁੰਦਾ ਨਾ ਸ਼ੀਸ਼ੇ ਵਾਲਾ, ਉਹ
ਹੂੰ ਹੂੰ
ਉਹਦੇ ਵਿੱਚ ਹਿੱਸਾ ਹੈਗਾ ਇਹਦਾ।
'ਚ ਮੋਟਰਸਾਈਕਲ ਜਿੱਤਿਆ ਸੀ। ਉਹ ਹਰ ਹਫਤੇ ਕਬੂਤਰੀ ਉੱਡੀ ਸੀ ਇਹ।
ਸਹੀ ਆ,
ਹਾਂਜੀ।
ਬਹੁਤ ਵਧੀਆ ਬਾਈ।
ਇਹ ਵੀ ਆਪਣੇ ਉਸਤਾਦ ਦੀ ਬਲੱਡ ਲੈਣਾ ਜੱਗੀ ਬਾਈ ਦੀ, ਉਹਨਾਂ ਦੇ ਘਰੋਂ ਆਏ ਸੀ ਨਾ ਮਾਂ ਪਿਓ, ਉਹਦੀ ਪੱਠੀ ਹੈਗਾ।
ਸਹੀ ਆ, ਠੀਕ ਆ, ਠੀਕ ਆ ਜੀ। ਸੋਹਣਾ ਜੋੜ ਆ ਬਾਈ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਜਲੰਧਰ ਸ਼ਹਿਰ ਦਾ ਸ਼ੌਂਕ ਆ ਜਿਹੜਾ, ਉਹ ਵੀ ਬਹੁਤ ਵਧੀਆ ਜਿਹੜਾ ਹੁਣ ਹੋਣ ਲੱਗ ਪਿਆ ਅੱਜ ਕੱਲ੍ਹ। ਤੇ ਕਬੂਤਰ ਵੀ ਬਾਈ ਇੱਕ ਤੋਂ ਇੱਕ ਨੇ ਸਾਰੇ ਭਰਾਵਾਂ ਤੋਂ। ਤੇ ਗੱਲ ਕਰੀਏ ਘੱਟ ਕੋਈ ਵੀ ਨਹੀਂ ਆ, ਪਰ ਇਹ ਆ ਵੀ ਅਸਲੀ ਜਿਹੜਾ ਦਾਅਵੇਦਾਰ ਉਹੀ ਹੁੰਦਾ ਜਿਹੜਾ ਜਿੱਤਦਾ ਆ। ਕਬੂਤਰ ਸਾਰੇ ਭਰਾਵਾਂ ਦੇ ਉੱਡਦੇ ਆ, ਬਾਕੀ ਕਿਸਮਤ ਲੱਕ ਜਿਹੜਾ ਪਰਮਾਤਮਾ ਜਿਹੜਾ ਬਣਾਉਂਦਾ ਬੰਦੇ ਦਾ, ਮਿਹਨਤ ਕੀਤੀ ਜਿਹੜੀ ਉਹ ਕੰਮ ਆਉਂਦੀ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਬਾਈ ਜੀ ਕਬੂਤਰ।
ਆ ਲਓ ਬਾਈ, ਆ ਹੈ ਪਵਨ ਅਵਾਦਪੁਰ ਬਾਈ ਦੀ ਇਹ ਛੱਤ ਆ, Pawan Lucky Abadpur.
Pawan Lucky.
ਆਹ ਖੜੇ ਪੈਰੀ ਪ੍ਰੋਗਰਾਮ ਬਣਿਆ ਹੈ।
ਆ ਲਓ ਬਾਈ, ਆਹ ਦੇਖੋ, ਇਹ ਲਾਲ ਰੱਤੇ ਵੀ ਚੰਗੇ ਉੱਡਦੇ ਆ ਬਾਈ।
ਹਾਂਜੀ।
ਕਿੰਨਾ ਕੁ ਟਾਈਮ ਕਰ ਜਾਂਦੇ ਆ?
ਇਹ ਵੀ ਉੱਡੇ ਪਏ ਆਪਣੇ 4-4 ਵਜੇ ਤੱਕ ਉੱਡੀ ਸੀ ਬਾਈ ਜਿੱਤੀ ਹੋਈ।
ਸਹੀ ਆ,
ਹਾਂਜੀ।
ਬਹੁਤ ਸੋਹਣੇ ਸੋਹਣੇ ਪਰਿੰਦੇ ਆ ਬਾਈ। ਇਹ ਕਬੂਤਰੀਆਂ ਸਾਰੀਆਂ?
ਹਾਂਜੀ, ਇਹ ਕਬੂਤਰੀ
ਆਹ ਚੀਨੀ ਕਬੂਤਰੀ ਉਹ ਹੈ ਜਿਹੜੀ ਤੁਸੀਂ ਪਹਿਲਾਂ ਵੀ ਬਣਾ ਕੇ ਗਏ ਸੀ ਜਦੋਂ ਆਪਾਂ ਦੂਸਰਾ ਵਾਲੀ ਬਾਜੀ ਜਿੱਤੀ ਸੀ।
ਠੀਕ ਆ।
ਇਹ ਵੀ ਇਕੱਲੀ ਰਹਿ ਕੇ ਜਿੱਤੀ ਹੋਈ ਆਪਣੀ ਦੂਸਰ।
ਇਕੱਲੀ ਜਿੱਤੀ ਸੀ ਉਹ ਦੂਸਰ।
ਅੱਛਾ, ਇਹਨੇ ਵੀ ਦੂਸਰ ਜਿੱਤੀ ਹੋਈ ਆ ਬਈ। ਆ ਕਾਲੀ ਚੀਨੀ ਖੱਟੀਆਂ ਦੀ ਕਬੂਤਰੀ ਬੈਠੀ ਆ।
ਹਾਂਜੀ।
ਹਾਂਜੀ।
ਆਹ ਦੇਖੋ ਬਾਈ, ਇਸ ਟਾਈਮ ਕੁਝ ਕਬੂਤਰ ਝਾੜੇ ਦੇ ਵਿੱਚ ਨੇ। ਬਹੁਤ ਹੀ ਵਧੀਆ ਵਧੀਆ ਪਰਿੰਦੇ।
ਤਿਆਰ ਇਹੀ ਮਾਸੇ ਦੇ
ਤੇ ਸ਼ੌਂਕ ਵੀਰ ਦਾ ਕਿੱਦਾਂ ਦਾ ਲੱਗਦਾ ਦੱਸਿਓ ਜਰੂਰ ਬਾਈ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਇਹ ਹੈ ਕਬੂਤਰੀਆਂ ਦੇ ਦੂਸਰੀ ਸਾਈਡ, ਤੁਹਾਨੂੰ ਨਰਾਂ ਦਾ ਵੀ ਸ਼ੌਂਕ ਕਰਾ ਦਿੰਨੇ ਆ ਬਾਈ।
ਕੱਲੀ 6 7 7 ਵੱਜ ਕੇ ਕੁਛ ਮਿੰਟ ਤੇ ਬੈਠੀ ਜਦੋਂ।
ਤੇ ਇਹ ਸਾਈਡ ਹੈਗੇ ਆ ਬਾਈ ਜੀ ਨਰ, ਲਾਲ ਚੀਨਾ ਦੇਖੋ, ਬਾਹਲੇ ਸੋਹਣੇ ਆ ਚਿੱਟੀਆਂ ਦੇ।
ਉਹੀ ਆ ਜਿਹੜਾ ਹੁਣ ਛੱਡਿਆ।
ਇਹ ਜਿਹੜਾ ਦੂਸਰਾ ਚ ਰਾਤ ਰਹਿ ਗਿਆ ਸੀ ਲਾਲ ਚੀਨਾ ਉਹ
ਅੱਛਾ, ਇਹ ਉਹੀ ਆ ਜਿਹੜਾ ਛੱਡਿਆ ਵਿੱਚ ਬਾਈ ਆਪਾਂ, ਜਿਹੜਾ ਤੀਜੇ ਦਿਨ ਜਿਹੜਾ ਬੈਠਾ ਨਹੀਂ ਹੈਗਾ।
ਦੂਜੇ।
ਦੂਜੇ ਦਿਨ, ਹਾਂ ਦੂਜੇ ਦਿਨ ਨਹੀਂ ਬੈਠਾ, ਤੇ ਤੀਜੇ ਦਿਨ ਸਵੇਰੇ ਜਿਹੜਾ ਫਿਰ ਇਹਨੂੰ ਅੰਦਰ ਕੀਤਾ ਬਾਈ।
ਹਾਂਜੀ, ਦੂਜੇ ਦਿਨ ਰਾਤ ਰਹਿ ਗਿਆ ਸੀ।
ਬਾਹਰ ਤੇ ਜਿਹੜੇ ਕਹਿੰਦੇ ਨਾ ਵੀ ਉੱਡ ਜਾਂਦੇ ਆ, ਘਰੇ ਘੱਟ ਉੱਡਦੇ ਆ, ਘਰੇ ਹੀ ਸ਼ਾਮਾਂ ਕਰਦੇ ਨੇ।
ਅੱਗੋਂ ਇਹ 9 ਦਿਨ ਉੱਡੀ 10 ਫੁੱਟ ਖੜੀ ਛਤਰੀ ਤੇ ਲਗਾਤਾਰ।
ਅੱਛਾ, ਔਰ ਖੜੀ ਛਤਰੀ ਤੇ ਬਾਈ ਉੱਡੇ ਨੇ ਇਹ।
ਹਾਂਜੀ, 10 ਫੁੱਟ ਛਤਰੀ ਖੜੀ ਸੀ।
ਹੋਰ ਤੁਹਾਨੂੰ ਇੱਕ ਚੀਜ਼ ਦੱਸ ਦਈਏ, 10 ਫੁੱਟ ਛਤਰੀ ਜਿਹੜੀ ਉਹ ਖੜੀ ਸੀ ਜਿਹਦੇ ਉੱਤੇ ਉੱਡੇ ਨੇ। ਅੰਦਰ ਵੀ ਹੈਗੇ ਆ ਕਬੂਤਰ?
ਹਾਂਜੀ ਹਾਂਜੀ।
ਹਾਂਜੀ, ਹੈਗੇ।
ਖੋਲ ਲਵੋ ਖੋਲ।
ਸਹੀ ਹੈ ਸਰ, ਅੰਦਰ ਵੀ ਤੁਹਾਨੂੰ ਸ਼ੌਂਕ ਕਰਾ ਦਈਏ ਖੁੱਡਿਆਂ ਦਾ ਵੀ। ਆ ਲਓ ਬਾਈ, ਉਹ ਜੇ ਵੱਡੇ ਕਬੂਤਰ ਆ ਕੁਝ ਅੰਦਰ ਜਿਹੜੇ ਛੱਡੇ ਹੋਏ ਆ। ਇਹ ਦੇਖੋ ਬਾਈ, ਬਹੁਤ ਹੀ ਸੁਨੱਖੇ, ਇੱਕ ਤੋਂ ਇੱਕ ਪਰਿੰਦਾ ਆ। ਅੱਜ ਕੱਲ ਕਿਸੇ ਵੀ ਕੋਲ, ਛੋਟੇ ਬੱਚਿਆਂ ਕੋਲ ਵੀ ਜਿਹੜੇ ਕਬੂਤਰ ਬਾਈ ਮਾੜੇ ਨਹੀਂ ਹੈਗੇ, ਕਬੂਤਰ ਸਭ ਦੇ ਕੋਲ ਵਧੀਆ ਨੇ ਅੱਜ ਕੱਲ। ਆ ਮਖਿਆਲਾ ਦੇਖੋ ਕਾਲਾ, ਬੜਾ ਤਗੜਾ ਕਬੂਤਰ ਆ ਇਹ ਵੀ। ਬਹੁਤ ਵਧੀਆ ਵਧੀਆ ਨਸਲਾਂ ਬਾਈ ਹੁਣਾਂ ਨੇ ਬਣਾਈਆਂ ਨੇ। ਸ਼ਾਮਾਂ ਬਾਈ ਕਰਨੀਆਂ ਬੜੀਆਂ ਔਖੀਆਂ ਆ, ਮੂੰਹ ਦੇ ਨਾਲ ਹੋ ਜਾਂਦੀਆਂ, ਪਰ ਜਦੋਂ ਉੱਡਦੇ ਆ ਫੇਰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਆ।
ਇੱਕ ਚੀਜ਼ ਹੋਰ ਦੱਸ ਦਈਏ ਬਾਈ, ਇਹ ਜਿਹੜੇ ਕਬੂਤਰ ਤੁਸੀਂ ਦੇਖ ਰਹੇ ਹੋ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਇਹ ਸੇਲ ਨਹੀਂ ਹੈਗੇ ਮੇਰੇ ਵੀਰ, ਸਿਰਫ ਤੁਹਾਡੇ ਸ਼ੌਂਕ ਦੇ ਲਈ। ਇਹ ਬਾਈ ਹੁਣਾਂ ਨੇ ਲਾਈਆਂ ਹੋਈਆਂ ਛਤਰੀਆਂ। ਇੱਧਰ ਤੁਹਾਨੂੰ ਕਰਾ ਦਈਏ ਸ਼ੌਂਕ। ਇੱਧਰ ਹੈਗੇ ਆ ਵੱਡੇ ਸਾਰੇ।
ਹਾਂਜੀ।
ਆ ਲਓ ਬਾਈ, ਇਹ ਨਰ ਇੱਧਰ ਕਿ ਜੋੜੇ ਆ?
ਹਾਂਜੀ ਹਾਂਜੀ, ਸਾਰੇ ਨਾਲ ਆਈ ਭਾਈ।
ਨਰ ਇਹ ਹੈ ਬਾਈ ਵੱਡੇ। ਇੱਕ ਚੀਜ਼ ਫੇਰ ਦੱਸ ਦਈਏ, ਹਰ ਵੀਡੀਓ 'ਚ ਅਸੀਂ ਕਹਿ ਦਈਦਾ ਕਿ ਸਰਦੀਆਂ 'ਚ ਬਹੁਤੇ ਭਰਾ ਖੁੱਡੇ ਨਹੀਂ ਸਾਫ਼ ਕਰਦੇ, ਉਹ ਕਹਿੰਦੇ ਨੇ ਕਿ ਇਹਨਾਂ ਦੀ ਨਾਲ ਗਰਮੈਸ਼ ਬਣਦੀ ਆ, ਇਸ ਕਰਕੇ ਸਫਾਈ ਦੇ ਉੱਤੇ ਕੋਈ ਵੀ ਕਮੈਂਟ ਨਾ ਮੇਰੇ ਵੀਰ ਕਰਨ, ਠੀਕ ਆ ਜੀ। ਹਰ ਕਿਸੇ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਆ। ਆਪਾਂ ਲਗਭਗ ਜਿੰਨੇ ਵੀ ਖੁੱਡਿਆਂ 'ਚ ਗਏ ਹਾਂ, ਕਿਸੇ ਵੀ ਭਰਾ ਨੇ ਸਫਾਈ ਨਹੀਂ ਸੀ ਕੀਤੀ ਹੋਈ। ਉਹ ਕਹਿੰਦੇ ਨੇ ਕਿ ਸਿਆਲਾਂ ਦੇ ਵਿੱਚ ਬਿੱਠਾਂ ਦਾ ਜਿਹੜਾ ਇਹਨਾਂ ਨੂੰ ਨਿੱਘ ਮਿਲਦਾ ਨਹੀਂ ਤੇ ਥੱਲੋਂ ਜਿਹੜਾ ਫਰਸ਼ ਆ ਪੈਰਾਂ ਨੂੰ ਠੰਡਾ ਲੱਗਦਾ, ਜਿਹਦੇ ਕਰਕੇ ਕਬੂਤਰ ਜਿਹੜੇ ਆ ਉਹ ਬਿਮਾਰ ਹੋ ਜਾਂਦੇ ਆ, ਠੀਕ ਆ ਜੀ। ਇਹ ਦੇਖੋ ਰਸਤੇ ਕਿੱਡੇ ਕਿੱਡੇ ਤਗੜੇ ਬਾਈ ਹੁਣਾਂ ਨੇ ਬਣਾਏ ਹੋਏ ਆ, ਬਹੁਤ ਹੀ ਸੋਹਣੇ ਸੋਹਣੇ ਰੰਗ ਨੇ ਰਸਤਿਆਂ ਦੇ ਵਿੱਚ, ਗੁੜ ਰੰਗੇ ਵੀ ਨੇ, ਧਾਰੀਆਂ ਵਾਲੇ ਵੀ ਨੇ, ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਬਾਈ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਬਾਈ ਦਾ ਦੱਸਣਾ ਜ਼ਰੂਰ। ਬਹੁਤ ਸੋਹਣੀਆਂ ਸੋਹਣੀਆਂ ਬਰੀਡਾਂ ਨੇ ਬਾਈ। ਆਹ ਡੱਬਾ ਦੇਖੋ, ਬਾਹਲੇ ਸੋਹਣੇ ਨੇ, ਔਰ ਇਹਨਾਂ ਦੇ ਵਿੱਚ ਉਡਾਰ ਵੀ ਬਹੁਤ ਜ਼ਿਆਦੀ ਆ, ਇਕੱਲੇ ਸੋਹਣੇ ਨਹੀਂ ਗੇ ਬਾਈ, ਫੁੱਲ ਉਡਾਰ ਦੇ ਮਾਲਕ ਨੇ। 9-9 ਦਿਨ ਉਡਾਉਣੇ ਬਾਈ ਬੜੀ ਵੱਡੀ ਗੱਲ ਆ, ਕਹਿ ਦਿੰਨੇ ਆ ਅਸੀਂ ਵੀ ਉੱਡ ਜੂ। ਪਾਕਿਸਤਾਨ ਦੇ ਵਿੱਚ ਉੱਡਦੇ ਸੀ, ਬਹੁਤ ਲੰਬੇ ਲੰਬੇ ਉੱਡੇ, ਤੇ ਆਪਣੇ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਹੀ, ਜਲੰਧਰ ਕੀ ਆਪਣੇ ਇੰਡੀਆ ਦੇ ਵਿੱਚ ਜਿਹੜੇ ਹੈਗੇ ਆ, ਜਲੰਧਰ ਸ਼ਹਿਰ ਦੇ ਵਿੱਚ ਹੀ ਜਿਹੜੇ ਹੈਗੇ ਨੇ ਉੱਡੇ ਨੇ 9 ਦਿਨ ਲਗਾਤਾਰ। ਨਹੀਂ ਤੇ ਆਪਣੀਆਂ ਬਾਹਰ ਵਾਲੀਆਂ ਬਾਜ਼ੀਆਂ ਵੀ ਜਿਹੜੀਆਂ 5-6 ਦਿਨ ਤੱਕ ਹੀ ਉੱਡੀਆਂ ਹੋਈਆਂ ਆ, ਤੇ ਇਸ ਵਾਰ ਜਿਹੜਾ ਹੈਗਾ ਰਿਕਾਰਡ ਜਿਹੜਾ 9 ਦਿਨ ਤੇ ਜਿਹੜਾ ਉਹ ਪਹੁੰਚ ਗਿਆ ਆ। ਅਗਲੇ ਸਾਲ ਦੇਖੋ ਕੀ ਬਣਦਾ, ਕਿਉਂਕਿ ਜਲੰਧਰ ਸ਼ਹਿਰ ਦੇ ਵਿੱਚ ਵੀ ਵਧੀਆ ਕਬੂਤਰ ਉੱਡਦੇ ਨੇ। ਗੱਲ ਕਰੀਏ ਵੱਡੇ ਵੱਡੇ ਜਿਹੜੇ ਮੱਲ ਨੇ ਅੱਜ ਕੱਲ੍ਹ ਵੱਧ ਤੋਂ ਵੱਧ ਮਿਹਨਤਾਂ ਕਰ ਰਹੇ ਨੇ ਤੇ ਕਬੂਤਰ ਜਿਹੜੇ ਹੈਗੇ ਆ ਵਧੀਆ ਤੋਂ ਵਧੀਆ ਅੱਗੇ ਤੋਂ ਅੱਗੇ ਉਡਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹਰ ਸਾਲ ਜਿਹੜੇ ਨਵੇਂ ਰਿਕਾਰਡ ਵੱਜਦੇ ਨੇ ਬਾਈ। ਇਹ ਕਬੂਤਰੀਆਂ ਇੱਧਰ ਸਾਰੀਆਂ ਬਾਈ, ਐ ਲਓ ਬਾਈ, ਆਹ ਨੇ ਬਾਈ ਹੁਣਾਂ ਦੀਆਂ ਵੱਡੀਆਂ ਕਬੂਤਰੀਆਂ, ਕਰੋ ਸ਼ੌਂਕ।
ਇਹ ਸਾਰੀਆਂ ਵੱਡੀਆਂ ਕਬੂਤਰੀਆਂ ਜੀ।
ਔਰ ਫਿਰ ਇੱਕ ਵਾਰ ਤੁਹਾਨੂੰ ਦੱਸ ਦਈਏ, ਇਹ ਸਿਰਫ ਤੁਹਾਡੇ ਜਿਹੜੀਆਂ ਸ਼ੌਂਕ ਦੇ ਲਈ ਆ ਬਾਈ, ਇਹਨਾਂ ਦੇ ਵਿੱਚ ਸੇਲ ਕੋਈ ਨਹੀਂ ਆ। ਕੋਈ ਵੀ ਮੇਰਾ ਭਰਾ ਜਿਹੜਾ ਹੈਗਾ ਆ ਨੰਬਰ ਨਾ ਮੰਗਿਆ ਕਰੋ, ਜਿਨ੍ਹਾਂ ਨੇ ਵੇਚਣੇ ਹੁੰਦੇ ਆ ਵੇਚਣ ਵਾਲੀ ਵੀਡੀਓ ਵੀਰੇ ਅਸੀਂ ਅਲੱਗ ਪਾ ਦਿੰਦੇ ਆ, ਉਹਦਾ ਨੰਬਰ ਵੀ ਦੇ ਦਈਦਾ ਤੁਹਾਨੂੰ ਹਮੇਸ਼ਾ। ਇਸ ਕਰਕੇ ਜਿਹੜਾ ਹੈਗਾ ਹਰ ਥਾਂ ਤੇ ਜਿਹੜਾ ਸਾਨੂੰ ਨੰਬਰ ਦੇਣਾ ਜਿਹੜਾ ਕਿਸੇ ਦਾ ਵੀ ਅਲਾਉਡ ਨਹੀਂ ਹੁੰਦਾ ਮੇਰੇ ਭਰਾ, ਤੇ ਇਸ ਗੱਲ ਦਾ ਖਾਸ ਧਿਆਨ ਰੱਖਿਓ ਵੀਰੇ ਕਿ ਆਪਾਂ ਨੰਬਰ ਨਹੀਂ ਕਿਸੇ ਦਾ ਵੀ ਦੇ ਸਕਦੇ, ਕਿਉਂਕਿ ਜਿੱਥੇ ਸੇਲ ਨਹੀਂ ਹੈਗੇ ਉੱਥੇ ਨਹੀਂ ਦੇ ਸਕਦੇ। ਇਹ ਦੇਖੋ, ਇਹ ਸਾਰੀਆਂ ਵੱਡੀਆਂ ਕਬੂਤਰੀਆਂ ਬਰੀਡਰ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਆਹ ਕਰੋ ਸ਼ੌਂਕ, ਰੂਹ ਖੁਸ਼ ਕਰਦੇ ਪਰਿੰਦੇ ਨੇ ਬਾਈ ਹੁਣਾਂ ਦੇ।
ਲੱਕੀ Pawan Abadpur ਦੀ ਛੱਤ ਆ ਬਾਈ, ਜਿੱਥੇ ਇਹ ਪਰਿੰਦੇ ਨੇ। ਆਹ ਦੇਖੋ ਕਿਆ ਚੀਜ਼ ਆ। ਆਹ ਦੋਵੇਂ ਇੱਕੋ ਜਿਹੇ ਹੋ ਗਏ ਲਾਗੇ ਲਾਗੇ, ਦੋਵੇਂ ਕਬੂਤਰੀਆਂ ਨੇ, ਇੱਕ ਡੱਕਿਆਂ ਵਾਲੀ ਆ ਤੇ ਇੱਕ ਬਗੈਰ ਡੱਕਿਆਂ ਤੋਂ ਆ। ਕਿੱਦਾਂ ਦਾ ਲੱਗਦਾ ਸ਼ੌਂਕ ਬਾਈ, ਦੱਸਣਾ ਜ਼ਰੂਰ, ਠੀਕ ਹੈ ਜੀ। ਤੇ ਵੀਡੀਓ ਨੂੰ ਕਰਿਓ ਬਾਈ ਲਾਈਕ, ਸ਼ੇਅਰ, ਕਮੈਂਟ, ਠੀਕ ਹੈ ਜੀ। ਤੇ ਮਿਲਦੇ ਆਂ ਬਾਈ ਨਵੀਂ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਬਾਈ ਉਸਤਾਦ ਜੀ ਹੁਣਾਂ ਕੋਲੋਂ ਪੁੱਛ ਲੈਂਦੇ ਆ ਕੁਝ ਖਾਸ ਜਾਣਕਾਰੀ। ਉਸਤਾਦ ਜੀ, ਕੁਝ ਕਹਿਣਾ ਚਾਹੋਗੇ ਜੀ?
ਬਾਤ ਜੀ ਕਹਿਣਾ ਕਿ ਤੁਸੀਂ ਆਏ ਤੁਹਾਡਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਨਵੇਂ ਸਾਲ ਦੀਆਂ ਹਰ ਬੰਦੇ ਨੂੰ ਸਾਡੇ ਵੱਲੋਂ ਮੁਬਾਰਕਾਂ ਦਿਓ ਜੀ, ਬਹੁਤ ਬਹੁਤ ਵਧਾਈਆਂ ਜੀ।
ਧੰਨਵਾਦ ਜੀ ਤੁਹਾਡਾ, ਬਹੁਤ ਮੌਕਾ ਦਿੱਤਾ ਤੁਸੀਂ ਸਾਨੂੰ। ਤੇ ਬਾਈ 9 ਦਿਨ ਉੱਡੀ ਕਬੂਤਰੀ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਕਬੂਤਰ ਤੰਦਰੁਸਤ ਰਹਿਣ, ਸਾਰੇ ਉਸਤਾਦ ਚੇਲੇ ਜਿੰਨੇ ਵੀ ਆ ਸਭ ਨੂੰ ਪ੍ਰਮਾਤਮਾ ਤਰੱਕੀ ਦੇਵੇ, ਤੰਦਰੁਸਤੀਆਂ ਬਖਸ਼ੇ, ਸਭ ਦੇ ਘਰ ਪਰਿਵਾਰ ਵਧੀਆ ਰਹਿਣ, ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਵਧੀਆ ਲੰਘੇ, ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।